ਅਮਰੀਕਾ ਦੇ ਉਪ ਰਾਸ਼ਟਰਪਤੀ ਤੇ ਮੋਦੀ ਦੇ ਪਿੰਡ ਭਰਥ ਵਿਖੇ ਪੁਤਲੇ ਫੂਕ ਕੇ ਕੀਤਾ ਗਿਆ ਰੋਸ ਮੁਜ਼ਾਹਰਾ। ਮਾਸਟਰ ਗੁਰਜੀਤ ਸਿੰਘ ਬੱਲੜਵਾਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੀਆਂ ਚਾਰ ਜ਼ੋਨਾਂ ਵੱਲੋਂ ਪਿੰਡ ਭਰਥ ਵਿੱਚ ਚੱਲ ਰਹੇ ਧਰਨੇ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਬਾਂਸ ਤੇ ਨਰਿੰਦਰ ਮੋਦੀ ਦੇ ਪੁਤਲੇ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਕਰਕੇ ਰੋਸ ਮੁਜ਼ਾਹਰਾ ਕੀਤਾ ਗਿਆ। ਕਿਉਂਕਿ ਅਮਰੀਕੀ ਰਾਸ਼ਟਰਪਤੀ ਤੇ ਮੋਦੀ ਸਰਕਾਰ ਮਿਲ ਕੇ ਕਿਸਾਨਾਂ ਪ੍ਰਤੀ ਦਮਨਕਾਰੀ ਨੀਤੀਆਂ ਦਾ ਨਿਰਮਾਣ ਕਰਨ ਵਿੱਚ ਰੁੱਝੇ ਹੋਏ ਹਨ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਜ਼ੋਨ ਮੀਰੀ ਪੀਰੀ ਸਾਹਿਬ ਦੇ ਪ੍ਰਧਾਨ ਤੇ ਜ਼ਿਲ੍ਹਾ ਆਗੂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਨੇ ਦੱਸਿਆ ਕਿ ਜਿਵੇਂ ਪਹਿਲਾਂ ਵੀ ਇੱਕ ਵਾਰ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਵਪਾਰ ਦੇ ਬਹਾਨੇ ਆਈ ਸੀ ਤੇ ਪੂਰੇ ਹਿੰਦੁਸਤਾਨ ਤੇ ਕਬਜ਼ਾ ਕਰਕੇ ਬੈਠ ਗਈ ਸੀ, ਉਸੇ ਤਰਜ਼ ਤੇ ਹੀ ਹੁਣ ਅਮਰੀਕਾ ਦਾ ਉਪ ਰਾਸ਼ਟਰਪਤੀ ਖੁੱਲ੍ਹੇ ਵਪਾਰ ਸਮਝੌਤੇ ਲਈ ਭਾਰਤ ਆਇਆ ਹੈ। ਜੇਕਰ ਇਹ ਸਮਝੌਤਾ ਹੋ ਜਾਂਦਾ ਹੈ, ਤਾਂ ਭਾਰਤ ਦੇ ਛੋਟੇ ਵਪਾਰੀਆਂ, ਕਿਸਾਨਾਂ, ਮਜ਼ਦੂਰਾਂ ਤੇ ਆਮ ਦੁਕਾਨਦਾਰਾਂ ਤੇ ਬਹੁਤ ਮਾਰੂ ਅਸਰ ਪਵੇਗਾ। ਇੱਕ ਪਾਸੇ ਸਰਕਾਰ ਕਿਸਾਨਾਂ ਦੀਆਂ ਫਸਲਾਂ ਤੇ ਐਮਐਸਪੀ ਦੇਣ ਤੋਂ ਭੱਜ ਰਹੀ ਹੈ। ਛੋਟੇ ਦੁਕਾਨਦਾਰਾਂ ਤੇ ਛੋਟੇ ਵਪਾਰੀ ਤੇ ਹਰ ਸਾਲ ਜੀਐਸਟੀ ਵਧਾ ਕੇ ਲੱਕ ਤੋੜਵਾਂ ਬੋਝ ਪਾ ਰਹੀ ਹੈ। ਦੂਜੇ ਪਾਸੇ ਆਪਣੇ ਪੱਲਿਓਂ ਕਰੋੜਾਂ ਰੁਪਏ ਖਰਚ ਕੇ ਅਮਰੀਕਾ ਨੂੰ ਟੈਕਸਾਂ ਦੀ ਛੋਟ ਦੇ ਕੇ ਖੁੱਲ੍ਹੇ ਵਪਾਰ ਦੀ ਇਜਾਜ਼ਤ ਦੇ ਰਹੀ ਹੈ। ਇਹ ਸਮਝੌਤੇ ਤਹਿਤ ਅਮਰੀਕਾ ਸਿੱਧੇ ਤੌਰ ਤੇ ਦੁੱਧ, ਅਨਾਜ, ਸਬਜ਼ੀਆਂ, ਦਾਲਾਂ, ਤੇਲ ਵਗੈਰਾ ਵੱਡੇ ਪੱਧਰ ਤੇ ਭਾਰਤ ਵਿੱਚ ਸਟੋਰ ਕਰੇਗਾ, ਜਿਸ ਦਾ ਸਿੱਧਾ ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ। ਸਰਕਾਰ ਖੁੱਲ੍ਹੇ ਵਪਾਰ ਦੇ ਬਹਾਨੇ ਅਮਰੀਕਾ ਦੀਆਂ ਸ਼ਰਤਾਂ ਮੰਨਣ ਨੂੰ ਤਿਆਰ ਹੈ, ਪਰ ਆਪਣੇ ਦੇਸ਼ ਦੇ ਕਿਸਾਨਾਂ ਨੂੰ 23 ਫਸਲਾਂ ਤੇ ਖਰੀਦ ਗਰੰਟੀ ਦੇਣ ਲਈ ਤਿਆਰ ਨਹੀਂ ਹੈ। ਇਸੇ ਦੇ ਵਿਰੋਧ ਵਿੱਚ ਸੈਂਕੜੇ ਥਾਵਾਂ ਤੇ ਕਿਸਾਨਾਂ ਵੱਲੋਂ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਹਨ। ਅੱਜ ਦੇ ਇਸ ਅਰਥੀ ਮੁਜ਼ਾਹਰੇ ਵਿੱਚ ਚਾਰ ਜ਼ੋਨਾਂ, ਜ਼ੋਨ ਰਾਮ ਥੰਮਣ, ਜ਼ੋਨ ਮੀਰੀ ਪੀਰੀ ਸਾਹਿਬ, ਜ਼ੋਨ ਦਮਦਮਾ ਸਾਹਿਬ ਤੇ ਜ਼ੋਨ ਭਗਤ ਨਾਮਦੇਵ ਜੀ ਵੱਲੋਂ ਸਾਂਝੇ ਤੌਰ ਤੇ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਰਸ਼ਪਾਲ ਸਿੰਘ ਭਰਥ, ਦਿਲਬਾਗ ਸਿੰਘ ਕਰਮਦੀਪ ਸਿੰਘ ਮਾਸਟਰ, ਗੁਰਜੀਤ ਸਿੰਘ ਬੱਲੜਵਾਲ, ਹਜੂਰ ਸਿੰਘ ਜੀ ਕਪੂਰਾ, ਡਾਕਟਰ ਬਲਵਿੰਦਰ ਸਿੰਘ ਕੋਟਲੀ, ਸੂਬੇਦਾਰ ਆਗਿਆਪਾਲ ਸਿੰਘ ਬੋਲੇਵਾਲ, ਗੁਰਪ੍ਰੀਤ ਸਿੰਘ ਖਾਨਪੁਰ, ਸਤਨਾਮ ਸਿੰਘ ਜੀ ਮਦਰਾ, ਜਗਦੀਸ਼ ਸਿੰਘ ਡੀਸੀ ਸਰਪੰਚ, ਸਵਰਨ ਸਿੰਘ ਮਾੜੀ, ਬਖਸ਼ੀਸ਼ ਸਿੰਘ ਪਾਮ, ਸੂਬਾ ਸਿੰਘ ਅਤੇ ਜਸਵਿੰਦਰ ਸਿੰਘ ਆਦਿ ਬਹੁਤ ਸਾਰੇ ਕਿਸਾਨ ਆਗੂ ਤੇ ਕਿਸਾਨ ਬੀਬੀਆਂ ਹਾਜ਼ਰ ਸਨ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਇਹ ਸਮਝਾਉਣਾ ਚਾਹੁੰਦੇ ਆ ਵੀ ਇਹਦੇ ਜਿਹੜੇ ਲੋਕ ਆ, ਇਹ ਅੱਗ ਵਰਗੀ ਜਿਹੜੀ ਧੁੱਪ ਆ, ਉਹਦੇ ਵਿੱਚ ਵੀ ਖਲੋ ਕੇ ਆਪਣੇ ਹੱਕਾਂ ਵਾਸਤੇ ਰਾਖੀ ਕਰ ਰਹੇ ਆ। ਇਹ ਸਰਕਾਰਾਂ ਤਾਂ ਹੀ ਸਾਡੀਆਂ ਹੋਣਗੀਆਂ ਜੇ ਸਾਡੇ ਲੋਕਾਂ ਦੀ ਗੱਲ ਸੁਣਨਗੀਆਂ, ਸਾਡੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਚੱਲਣਗੀਆਂ, ਨਹੀਂ ਤੇ ਲਗਾਤਾਰ ਇਸੇ ਤਰ੍ਹਾਂ ਜਿਹੜਾ ਵਿਰੋਧ ਚੱਲਦਾ ਰਹੂਗਾ। ਸਰਕਾਰ ਨਾਲੋਂ ਲੋਕ ਵੱਡੇ ਹੁੰਦੇ ਆ, ਲੋਕਾਂ ਦੇ ਆਸਰੇ ਹੀ ਸਰਕਾਰ ਚੱਲਦੀ ਆ। ਇਹ ਕਰਕੇ ਸਰਕਾਰਾਂ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਚੱਲਣਾ ਚਾਹੀਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਥੱਲੇ ਉੱਥੇ ਲੱਗੋ।
ਥੱਲੇ ਬਹਿ ਕੇ, ਬਹਿ ਕੇ ਲਾਓ।
ਦੇਖੋ, ਮੇਰੀ ਗੱਲ ਸੁਣੋ, ਹੁਣ ਤੁਸੀਂ ਲਾਗੇ ਲਾਗੇ ਹੋਣ ਡਏ ਜੇ, ਮੁੜ ਕੇ ਭੱਜਣਾ ਜੇ। ਥੋੜੇ ਸਿੱਧੇ ਖਲੋ, ਮੁੜ ਕੇ ਭੱਜਣਾ ਨਹੀਂ, ਜਦ ਪੁਤਲਾ ਨਹੀਂ ਫੂਕਿਆ ਜਾਂਦਾ। ਖੁੱਲ੍ਹ ਕੇ ਖਲੋ ਇੱਥੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਾਗਦੀਆਂ ਜ਼ਮੀਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਸੱਚ ਤੇ ਲੜਨ ਵਾਲੇ ਯੋਧਿਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ।